ਤਾਂ ਇਹ ਖਬਰ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਪਰ Nawanshahr Doaba YouTube channel ਨੇ ਆਪਣਾ ਫਰਜ਼ ਸਮਝਦੇ ਹੋਏ ਤੇ ਬਾਕੀ ਲੋਕਾਂ ਨੂੰ ਸੁਚੇਤ ਕਰਨ ਦੇ ਲਈ ਇਹ ਖਬਰ ਲਗਾਈ ਜਾ ਰਹੀ ਹੈ। ਵੈਸੇ ਇਹ ਖਬਰ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਜਾਂ ਟੀਵੀ ਚੈਨਲਾਂ ਤੇ ਅਕਸਰ ਦੇਖ ਹੀ ਚੁੱਕੇ ਹੋ, ਪਰ ਅਸੀਂ ਤੁਹਾਨੂੰ ਫਿਰ ਵੀ ਦਿਖਾ ਰਹੇ ਹਾਂ ਤਾਂ ਜੋ ਜਿਨ੍ਹਾਂ ਨੇ ਖਬਰ ਨਹੀਂ ਦੇਖੀ ਉਹ ਦੇਖ ਸਕਣ। ਜੀ ਹਾਂ, ਮੈਰਿਜ ਪੈਲੇਸ ਵਿੱਚ ਬਰਾਤ ਲੈ ਕੇ ਗਏ, ਪਰ ਅੱਗੇ ਤੋਂ ਕੁੜੀ ਵਾਲੇ ਹੋਏ ਫਰਾਰ। ਇਹ ਮਾਮਲਾ ਤੁਸੀਂ ਸੋਚਦੇ ਹੋਵੋਗੇ ਕਿ ਪੈਲਸ ਦੇ ਵਿੱਚ ਬਰਾਤ ਵੀ ਗਈ ਤਾਂ ਕੁੜੀ ਵਾਲੇ ਹੋ ਗਏ ਫਰਾਰ, ਪਰ ਮੁੰਡੇ ਵਾਲੇ ਉੱਥੇ ਪਹੁੰਚ ਗਏ। ਜੀ ਹਾਂ, ਅਸੀਂ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ। ਵਿਆਹੁਤਾ ਲੜਕੇ ਨੇ ਕਿਹਾ ਕਿ ਉਹ ਦੁਬਈ ਦੇ ਵਿੱਚ ਰਹਿੰਦਾ ਹੈ ਤੇ ਫੋਨ ਤੇ ਉਸ ਦੇ ਨਾਲ ਲੜਕੀ ਦੀ ਗੱਲਬਾਤ ਕਰੀਬ ਚਾਰ ਪੰਜ ਸਾਲ ਤੋਂ ਹੁੰਦੀ ਰਹਿੰਦੀ ਸੀ। ਹੁਣ ਤੁਸੀਂ ਸੋਚੋ ਕਿ ਇਹ ਜਿਹੜਾ ਵਿਆਹ ਆ ਕਿਸ ਤਰ੍ਹਾਂ ਹੋ ਹੋਇਆ, ਲੇਕਿਨ ਵਿਆਹ ਹੀ ਹੋਇਆ ਨਹੀਂ, ਲੇਕਿਨ ਵਿਆਹ ਦੀ ਤਰੀਕ ਬੰਨ੍ਹ ਦਿੱਤੀ ਗਈ। ਔਰ ਲੜਕੇ ਨੇ ਕਿਹਾ ਕਿ ਚਾਰ ਪੰਜ ਸਾਲ ਤੋਂ ਉਸ ਦੀ ਗੱਲ ਇੰਸਟਾਗ੍ਰਾਮ ਤੇ ਜਾਂ ਫੋਨ ਤੇ ਜਾਂ ਵੀਡੀਓ ਕਾਲਿੰਗ ਰਾਹੀਂ ਹੀ ਸਿਰਫ ਉਸ ਲੜਕੀ ਨਾਲ ਹੁੰਦੀ ਸੀ ਤੇ ਗੱਲ ਇਹ ਗੱਲਬਾਤ ਵਿਆਹ ਤੱਕ ਪਹੁੰਚ ਗਈ ਤੇ ਉਸਨੇ ਕਿਹਾ ਕਿ ਆਪਸੀ ਪਰਿਵਾਰਕ ਪਰਿਵਾਰਕ ਗੱਲਬਾਤ ਵੀ ਇਹ ਹੋਈ ਤਾਂ ਜੋ ਇਹ ਵਿਆਹ ਜਿਹੜਾ ਆ ਹੋ ਸਕੇ। ਉਸਨੇ ਕਿਹਾ ਕਿ ਜਿਹੜਾ ਇਹ ਵਿਆਹ ਆ, ਵਿਆਹ ਦੀ ਤਰੀਕ ਵੀ ਲੜਕੀ ਵਾਲਿਆਂ ਵੱਲੋਂ ਹੀ ਬੰਨ੍ਹੀ ਗਈ, ਕਿਉਂਕਿ ਉਹਨਾਂ ਦੇ ਨਾਲ ਸਾਡੇ ਪਰਿਵਾਰ ਦੀ ਗੱਲ ਜਿਹੜੀ ਆ, ਇਹ ਲੜਕੇ ਨੇ ਕਿਹਾ, ਉਹ ਵੀ ਕੀਤੀ ਗਈ ਤਾਂ ਜੋ ਰਿਸ਼ਤਾ ਇਹ ਸਿਰਫ ਇੱਕ ਲਵ ਮੈਰਿਜ ਦਾ ਨਾ ਹੋ ਕੇ ਪਰਿਵਾਰਕ ਰਿਸ਼ਤਾ ਇਹ ਬਣ ਜਾਵੇ ਤੇ ਆਪਸੀ ਸਹਿਮਤੀ ਦੇ ਨਾਲ ਇਹ ਰਿਸ਼ਤਾ ਜਿਹੜਾ ਆ ਹੋ ਸਕੇ। ਜੀ ਹਾਂ, ਰੋਜ਼ ਗਾਰਡਨ ਦੇ ਇੱਕ ਪੈਲਸ ਦੇ ਵਿੱਚ ਦਾ ਐਡਰੈਸ ਦਿੱਤਾ ਗਿਆ ਔਰ ਉਸ ਲੜਕੇ ਨੇ ਕਿਹਾ, ਇਹ ਲੜਕੇ ਨੇ ਕਿਹਾ ਕਿ ਉਸ ਦੀ ਉਮਰ ਅਠਾਈ ਸਾਲ ਹੈ ਤੇ ਲੜਕੀ ਨੇ ਆਪਣਾ ਨਾਮ ਮੁੰਡੇ ਨੂੰ ਮਨਪ੍ਰੀਤ ਦੱਸਿਆ ਹੈ ਤੇ ਉਮਰ ਉਸ ਲੜਕੀ ਦੀ ਵੀ ਅਠਾਈ ਸਾਲ ਹੈ। ਲੜਕੇ ਨੇ ਕਿਹਾ ਸਾਡਾ ਖਰਚਾ ਬਹੁਤ ਹੋ ਗਿਆ ਹੈ, ਕਿਉਂਕਿ ਜਦੋਂ ਬਰਾਤ ਉੱਥੇ ਪਹੁੰਚੀ ਨਾ ਹੀ ਉਹਨਾਂ ਨੂੰ ਉੱਥੇ ਪੈਲਸ ਲੱਭਿਆ ਤੇ ਨਾ ਹੀ ਉੱਥੇ ਲੜਕੀ ਵਾਲੇ ਮਿਲੇ। ਔਰ ਤੁਸੀਂ ਅੱਗੇ ਖਬਰ ਦੇਖਦੇ ਜਾਓ। ਲੜਕੇ ਨੇ ਕਿਹਾ, ਦੇਖੋ ਲੜਕੇ ਵਾਲੇ ਕਿੰਨੇ ਭੋਲੇ ਤੇ ਇਮਾਨਦਾਰ ਨੇ। ਉਹਨਾਂ ਨੇ ਫਿਰ ਵੀ ਇਹ ਕਿਹਾ ਕਿ ਜੋ ਸਾਡਾ ਖਰਚਾ ਹੋਇਆ ਹੈ, ਸਾਡਾ ਖਰਚਾ ਬਹੁਤ ਹੋਇਆ ਹੈ, ਉਹ ਸਾਡਾ ਖਰਚਾ ਦਿੱਤਾ ਜਾਵੇ। ਉਧਰ ਪ੍ਰੇਮ ਚੰਦ ਨੇ ਕਿਹਾ ਕਿ ਅਸੀਂ ਸਵੇਰੇ ਦਸ ਵਜੇ ਬਰਾਤ ਲੈ ਕੇ ਆ ਗਏ ਸੀ ਤੇ ਸੱਤਰ ਦੇ ਕਰੀਬ ਬੰਦੇ ਜਿਹੜੇ ਆ ਸਾਡੇ ਨਾਲ ਪਹੁੰਚੇ ਨੇ ਤੇ ਸਵੇਰੇ ਆਏ ਹਾਂ। ਜ਼ਿਲ੍ਹਾ ਜਲੰਧਰ ਦੇ ਪਿੰਡ ਮੰਡਿਆਲਾ ਤੋਂ ਆਏ ਹਾਂ। ਤੇ ਕੁੜੀ ਕਹਿੰਦੀ, ਜੋ ਕੁੜੀ ਨੇ ਉਹ ਲੜਕੇ ਵਾਲਿਆਂ ਨੂੰ ਦੱਸਿਆ, ਕੁੜੀ ਕਹਿੰਦੀ ਮੈਂ ਵਕੀਲ ਹਾਂ। ਤੇ ਲੜਕੇ ਵਾਲਿਆਂ ਵੱਲੋਂ ਹੁਣ ਪੁਲਿਸ ਰਿਪੋਰਟ ਕਰ ਦਿੱਤੀ ਗਈ ਹੈ। ਲੜਕੇ ਵਾਲਿਆਂ ਨੇ ਕਿਹਾ ਕਿ ਸਾਡਾ ਖਰਚਾ ਬਹੁਤ ਹੋਇਆ ਹੈ ਤੇ ਬੇਇੱਜ਼ਤੀ ਵੀ ਬਹੁਤ ਹੋਈ ਹੈ, ਸਾਨੂੰ ਇਨਸਾਫ ਵੀ ਦਿਵਾਇਆ ਜਾਵੇ ਤੇ ਸਾਡਾ ਜੋ ਖਰਚਾ ਹੋਇਆ ਹੈ ਉਹ ਵੀ ਸਾਨੂੰ ਦਿੱਤਾ ਜਾਵੇ। ਉਧਰ ਜੋ ਉਹਨਾਂ ਵੱਲੋਂ ਪੁਲਿਸ ਰਿਪੋਰਟ ਕਰ ਦਿੱਤੀ ਗਈ ਹੈ। ਉਧਰ ਪੁਲਿਸ ਵਾਲਿਆਂ ਨੇ ਕਿਹਾ ਹੈ ਕਿ ਸਾਨੂੰ ਇੱਕ ਦਰਖਾਸਤ ਮਿਲੀ ਹੈ, ਜਿਸ ਵਿੱਚ ਦੀਪਕ ਪੁੱਤਰ ਪ੍ਰੇਮ ਚੰਦ ਵਾਸੀ ਮੰਡਿਆਣਾ, ਥਾਣਾ ਮਹਿਤਪੁਰ, ਜ਼ਿਲ੍ਹਾ ਜਲੰਧਰ ਨੇ ਇੱਕ ਸ਼ਿਕਾਇਤ ਦਰਜ ਕਰਾਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਲੜਕਾ ਦੁਬਈ ਰਹਿੰਦਾ ਹੈ ਤੇ ਉਸ ਦੀ ਇੰਸਟਾਗ੍ਰਾਮ ਤੇ ਜੋ ਪੁਲਿਸ ਨੂੰ ਰਿਪੋਰਟ ਦਰਜ ਕਰਾਈ ਗਈ ਹੈ ਉਹ ਤੁਹਾਨੂੰ ਦੱਸ ਰਹੇ ਹਾਂ। ਜੋ ਪੁਲਿਸ ਵਾਲਿਆਂ ਨੇ ਇਹ ਸੂਤਰਾਂ ਦੇ ਅਨੁਸਾਰ ਸਾਡੇ ਕੋਲ ਜਾਣਕਾਰੀ ਪਹੁੰਚੀ ਹੈ ਕਿ ਲੜਕਾ ਦੁਬਈ ਵਿੱਚ ਰਹਿੰਦਾ ਹੈ ਤੇ ਉਸ ਦੀ ਇੰਸਟਾਗ੍ਰਾਮ ਤੇ ਗੱਲਬਾਤ ਜਿਹੜੀ ਹੈ ਦੁਬਈ ਤੋਂ ਮਨਪ੍ਰੀਤ ਕੌਰ ਪ- ਪੁੱਤਰੀ, ਜਾਣੀ ਕਿ ਜਿਹੜੀ ਇਹ ਮਨਪ੍ਰੀਤ ਕੌਰ ਆ, ਉਹ ਜਿਹੜੀ ਲੜਕੀ ਆ, ਉਹ ਜਿਹੜੀ ਪੁੱਤਰੀ ਜਗਤਾਰ ਸਿੰਘ ਮੋਗਾ ਵਾਸੀ ਮੋਗਾ ਦੱਸਿਆ ਗਿਆ ਹੈ। ਲੜਕੇ ਵੱਲੋਂ ਜੋ ਦਰਖਾਸਤ ਦੇ ਵਿੱਚ ਲਿਖਾਇਆ ਗਿਆ ਹੈ ਕਿ ਉਸ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ। ਉਸਨੇ ਦਰਖਾਸਤ ਵਿੱਚ ਇਹ ਵੀ ਲਿਖਾਇਆ ਕਿ ਜਦੋਂ ਲੜਕੇ ਵਾਲੇ, ਜੋ ਪੁਲਿਸ ਵਾਲੇ ਨੇ ਦੱਸਿਆ, ਜਦੋਂ ਲੜਕੇ ਵਾਲੇ ਬਰਾਤ ਲੈ ਕੇ ਆਏ ਤਾਂ ਲੜਕੀ ਵਾਲੇ ਨਹੀਂ ਆਏ। ਲੜਕੀ ਵਾਲਿਆਂ ਨੇ ਮੋਗਾ ਬੁਲਾਇਆ ਸੀ। ਲੜਕੀ ਵਾਲਿਆਂ ਨੇ ਕਿਹਾ ਕਿ ਤੁਸੀਂ ਮੋਗਾ ਇਸ ਜਗ੍ਹਾ ਤੇ ਪਹੁੰਚ ਜਾਓ, ਅਸੀਂ ਤੁਹਾਨੂੰ ਰਿਸੀਵ ਕਰ ਲਾਂਗੇ, ਉੱਤੋਂ ਤੁਹਾਨੂੰ ਆ ਕੇ ਪੈਲਸ ਦੇ ਵਿੱਚ ਲੈ ਜਾਂਗੇ। ਨਾ ਹੀ ਉਹ ਲੜਕੀ ਵਾਲੇ ਆਏ ਤੇ ਨਾ ਹੀ ਉਹ ਪੈਲਸ ਪੈਲਸ ਮਿਲਿਆ। ਹੁਣ ਤੁਸੀਂ ਦੇਖੋ, ਮੁੰਡਾ ਜਿਹੜਾ ਆ ਉਹਨੂੰ ਸਿਰਫ ਤੇ ਸਿਰਫ ਜੋ ਉਹਨਾਂ ਦੇ ਕਹਿਣ ਮੁਤਾਬਕ ਆ, ਜੋ ਸਾਡੇ ਕੋਲ ਸੂਤਰਾਂ ਦੇ ਹਵਾਲੇ ਤੋਂ ਖਬਰ ਪਹੁੰਚੀ ਹੈ, ਮੁੰਡਾ ਸਿਰਫ ਤਿੰਨ ਕੁ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਸੀ। ਤੇ ਕੁੜੀ ਨੇ ਜੋ ਪੁਲਿਸ ਵਾਲੇ ਨੇ ਕਿਹਾ, ਜਦੋਂ ਅਸੀਂ ਇਹਦੀ ਇਨਕੁਆਰੀ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ, ਤਾਂ ਕੁੜੀ ਨੇ ਫੋਨ ਆਪਣਾ ਬੰਦ ਕਰ ਦਿੱਤਾ ਹੈ। ਹੁਣ ਪੁਲਿਸ ਜਿਹੜੀ ਆ ਬਰੀਕੀ ਦੇ ਨਾਲ ਇਸ ਦੀ ਜਾਂਚ ਕਰ ਰਹੀ ਹੈ ਤੇ ਅਗਲੀ ਕਾਰਵਾਈ ਜਿਹੜੀ ਆ ਉਹ ਪੁਲਿਸ ਕਰ ਰਹੀ ਹੈ। ਵੈਸੇ ਸੋਸ਼ਲ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ ਦੇ ਉੱਪਰ ਕਾਫੀ ਫਰੋਡ ਹੁੰਦੇ ਨੇ, ਧੋਖੇਬਾਜ਼ੀਆਂ ਹੁੰਦੇ ਨੇ, ਲੋਕਾਂ ਦੇ ਬੈਂਕਾਂ 'ਚੋਂ ਪੈਸੇ ਕਢਵਾ ਲਏ ਜਾਂਦੇ ਨੇ। ਇੱਥੋਂ ਤੱਕ ਕਿ ਤੁਹਾਡੇ ਏ ਮਤਲਬ ਕਹਿੰਦਾ ਆ ਕਿ ਤੁਹਾਡੇ ਤੋਂ ਓ ਟੀ ਪੀ ਜਾਂ ਨੰਬਰ ਲੈ ਕੇ ਤੁਹਾਡੇ ਨਾਲ ਫਰੋਡ ਹੁੰਦਾ ਹੈ। Nawanshahr Doaba YouTube channel ਦਾ ਇਸ ਖਬਰ ਨੂੰ ਫਿਰ ਤੋਂ ਪ੍ਰਕਾਸ਼ਿਤ ਕਰਨਾ, ਵੈਸੇ ਤੁਸੀਂ ਇਹ ਸੋਸ਼ਲ ਮੀਡੀਆ ਤੇ ਦੇਖ ਚੁੱਕੇ ਹੋ, ਟੈਲੀਵਿਜ਼ਨਾਂ ਦੇ ਵਿੱਚ ਦੇਖ ਚੁੱਕੇ ਹੋ, ਅਸੀਂ ਤੁਹਾਨੂੰ ਇਹ ਤਸਵੀਰਾਂ ਰਾਹੀਂ ਜਿਹੜੀ ਇਹ ਖਬਰ ਦਿਖਾ ਰਹੇ ਹੈਗੇ ਹਾਂ। ਔਰ ਵੈਸੇ ਇਹ ਵੀਡੀਓ ਸੀ, ਲੇਕਿਨ ਅਸੀਂ ਤਸਵੀਰਾਂ ਰਾਹੀਂ ਤੁਹਾਨੂੰ ਇਹ ਖਬਰ ਦਿਖਾ ਰਹੇ ਹੈਗੇ ਹਾਂ ਤਾਂ ਜੋ ਤੁਸੀਂ ਸੁਚੇਤ ਹੋ ਸਕੋ, ਤੁਸੀਂ ਅਜਿਹਾ ਧੋਖਾ ਨਾ ਖਾ ਸਕੋ, ਕਿਉਂਕਿ ਧੋਖੇ ਧੜੀਆਂ ਬਹੁਤ ਹੁੰਦੀਆਂ ਨੇ। ਇੰਸਟਾਗ੍ਰਾਮ, ਫੇਸਬੁੱਕ ਜਾਂ ਹੋਰ ਇਹੋ ਜਿਹੇ ਸੋਸ਼ਲ ਮੀਡੀਆ ਦੇ ਉੱਪਰ ਜਿੰਨੇ ਵੀ ਇਹ ਕੋਈ ਵੀ ਜਾਂ ਲੜਕੀਆਂ ਵੱਲੋਂ ਜਾਂ ਲੜਕਿਆਂ ਵੱਲੋਂ ਔਫਰ ਦਿੱਤੀ ਜਾਂਦੀ ਆ, ਜਾਂ ਕੋਈ ਬੈਂਕਾਂ ਵੱਲੋਂ ਜਾਂ ਕਿਤੇ ਵੱਲੋਂ ਤੁਹਾਨੂੰ ਔਫਰਾਂ ਦਿੱਤੀਆਂ ਜਾਂਦੀਆਂ, ਕਿਰਪਾ ਕਰਕੇ ਤੁਸੀਂ ਸੰਬੰਧਿਤ ਮਹਿਕਮੇ ਨਾਲ ਸੰਪਰਕ ਕਰੋ, ਸੰਬੰਧਿਤ ਅਦਾਰੇ ਨਾਲ ਸੰਪਰਕ ਕਰੋ। ਜਾਂ ਤੁਸੀਂ ਜਿਸ ਤਰ੍ਹਾਂ ਕਿ ਆ ਤੁਸੀਂ ਦੇਖਿਆ ਕਿ ਦੁਬਈ ਦੇ ਵਿੱਚ ਲੜਕਾ ਰਹਿੰਦਾ ਸੀ ਔਰ ਇੰਸਟਾਗ੍ਰਾਮ 'ਤੇ ਉਸਦੀ ਉਸ ਲੜਕੀ ਦੇ ਨਾਲ ਗੱਲਬਾਤ ਹੋਈ ਹੈਗੀ ਆ, ਔਰ ਲੜਕਾ ਤਿੰਨ ਕੁ ਦਿਨ ਤੋਂ ਦੁਬਈ 'ਤੇ ਆਇਆ ਸੀ, ਆਪਸ ਪਰਿਵਾਰਕ ਮੈਂਬਰਾਂ ਦੀ ਗੱਲ ਹੋਈ ਸੀ। ਔਰ ਇੱਕ ਸਾਡੀ ਕਿੱਡੀ ਵੱਡੀ ਗਲਤੀ ਹੈਗੀ ਆ, ਕਿੰਨਾ ਅਸੀਂ ਗਲਤ ਕਰਦੇ ਹੈਗੇ ਆ ਕਿ ਤੁਸੀਂ ਘੱਟੋ ਘੱਟ ਇੰਨਾ ਤੇ ਜ਼ਰੂਰ ਸੋਚੋ, ਜੇਕਰ ਇਹ ਜ਼ਿੰਦਗੀ ਦਾ ਸਵਾਲ ਹੈ, ਇਹ ਸਾਰੀਆਂ ਉਮਰਾਂ ਦੇ ਰਿਸ਼ਤੇ ਨਿਭਣੇ ਹਨ, ਘੱਟੋ ਘੱਟ ਤੁਸੀਂ ਉਸ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਤਾਂ ਮਿਲੋ। ਜੇ ਔਰ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਗਰ ਮਿਲਦੇ ਤਾਂ ਤੁਸੀਂ ਉਹਨਾਂ ਦਾ ਅਤਾ ਪਤਾ ਕਰਦੇ, ਤੁਹਾਨੂੰ ਉੱਥੇ ਉਹ ਕਿੱਥੇ ਰਹਿੰਦੇ ਨੇ, ਉਹ ਕੀ ਕਰਦੇ ਨੇ, ਉਹਨਾਂ ਦਾ ਬਿਹੇਵੀਅਰ ਕਿਸ ਤਰ੍ਹਾਂ ਦਾ ਹੈ, ਉਹਨਾਂ ਦੀ ਕੈਟਾਗਰੀ ਕਿਸ ਤਰ੍ਹਾਂ ਦੀ ਹੈ, ਘੱਟੋ ਘੱਟ ਤੁਹਾਨੂੰ ਇਹ ਸਾਰਾ ਕੁਝ ਤਾਂ ਪਤਾ ਲੱਗ ਜਾਂਦਾ। ਪਰ ਜਿਹੜਾ ਧੋਖਾ ਤੁਹਾਨੂੰ ਤੁਸੀਂ ਖਾਧਾ ਹੈ, ਇਸ ਦੀ ਵਜ੍ਹਾ, ਇਸ ਦਾ ਕਾਰਨ ਤੁਸੀਂ ਇੱਕ ਖੁਦ ਵੀ ਹੋ, ਕਿਉਂਕਿ ਤੁਸੀਂ ਸਿਰਫ ਫੋਨ 'ਤੇ ਗੱਲਬਾਤ ਦੇ ਉੱਪਰ ਹੀ ਇਤਬਾਰ ਕਰ ਲਿਆ। ਜਦੋਂ ਤੁਹਾਡਾ ਲੜਕਾ ਇੰਡੀਆ ਵੀ ਆ ਗਿਆ ਸੀ, ਘੱਟੋ ਘੱਟ ਉਹਨੂੰ ਤਿੰਨ ਦਿਨ ਜਾਂ ਚਾਰ ਦਿਨ ਆਏ ਨੂੰ ਹੋਏ ਸੀ, ਘੱਟੋ ਘੱਟ ਇਹ ਲੜਕੇ ਵਾਲਿਆਂ ਨੂੰ ਵੀ ਚਾਹੀਦਾ ਸੀ ਕਿ ਉਹਨਾਂ ਦੇ ਘਰ-ਬਾਰ ਦਾ ਪਤਾ ਕਰਦੇ, ਉਹਨਾਂ ਦੇ ਘਰ ਦੇ ਵਿੱਚ ਜਾਂਦੇ, ਉਹਨਾਂ ਦਾ ਪਿੰਡ ਦਾ ਪਤਾ ਕਰਦੇ, ਉਹਨਾਂ ਦੇ ਸ਼ਹਿਰ ਦਾ ਪਤਾ ਕਰਦੇ। ਪਰ ਲੜਕੇ ਵਾਲਿਆਂ ਨੇ ਵੀ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਕਿ ਅਸੀਂ ਇਸ ਦਾ ਅਤਾ ਪਤਾ ਕਰੀਏ। ਸਿਰਫ ਇੱਕ ਸੋਸ਼ਲ ਮੀਡੀਆ 'ਤੇ ਗੱਲਬਾਤ ਹੋਈ, ਪਿਆਰ ਹੋਇਆ ਅਤੇ ਹੁਣ ਪਿਆਰ ਦੇ ਖਾਧਾ ਗਿਆ ਧੋਖਾ, ਨਾਲੇ ਇੱਕ ਪਾਸੇ ਤੋਂ ਬੇਇੱਜ਼ਤੀ ਹੋਈ, ਕਿਉਂਕਿ ਇਹ ਬੇਇੱਜ਼ਤੀ ਹੀ ਹੁੰਦੀ ਆ, ਕਿਉਂਕਿ ਜਦੋਂ ਤੁਸੀਂ ਬਰਾਤ ਲੈ ਕੇ ਜਾਂਦੇ ਹੋ ਅਤੇ ਖਾਲੀ ਬਰਾਤ ਮੁੜ ਕੇ ਆ ਜਾਂਦੀ ਆ, ਅਤੇ ਫਿਰ ਹੋਰ ਕੀ ਹੁੰਦਾ ਹੈਗਾ। ਇਸ ਕਰਕੇ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ ਹੈ, ਕਦੋਂ ਵੀ ਇਹੋ ਜਿਹਾ ਕੰਮ ਨਾ ਕਰੋ ਜਿਸ ਦੇ ਨਾਲ ਤੁਹਾਨੂੰ ਘਰ ਕੱਲ੍ਹ ਨੂੰ ਪਛਤਾਣਾ ਪਵੇ। ਪੁਲਿਸ ਵੱਲੋਂ ਇਸ ਦੀ ਕਾਰਵਾਈ ਕੀਤੀ ਜਾ ਰਹੀ ਹੈ। Nawanshahr Doaba YouTube channel ਨੂੰ ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਚਲਦੇ ਚਲਦੇ ਹੀ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਔਰ ਇੱਕ ਸਾਡੀ ਰਿਕੁਐਸਟ ਹੈ, ਇੱਕ ਸਾਡੀ ਤੁਹਾਨੂੰ ਬੇਨਤੀ ਆ, ਅਗਰ ਤੁਸੀਂ ਸੱਚੇ ਦੇਸ਼ ਵਾਸੀ ਹੋ, ਸੱਚੇ ਪੰਜਾਬ ਵਾਸੀ ਹੋ, ਸੱਚੇ ਤੁਸੀਂ ਮਨ ਦੇ ਨਾਲ ਚਾਹੁੰਦੇ ਹੋ ਕਿ ਕਿਸੇ ਦਾ ਭਲਾ ਹੋਵੇ, ਤਾਂ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋ ਸਕਦਾ ਕਿਸੇ ਨੇ ਉਹ ਟੈਲੀਵਿਜ਼ਨ ਜਾਂ ਸੋਸ਼ਲ ਮੀਡੀਆ 'ਤੇ ਇਹ ਵੀਡੀਓ ਨਾ ਦੇਖੀ ਹੋਵੇ, ਕਿਉਂਕਿ ਇਹ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਕਰਕੇ ਤੁਸੀਂ ਇੱਕ ਚੰਗੇ ਨਾਗਰਿਕ ਹੋਣ ਦਾ ਫਰਜ਼ ਨਿਭਾਓ, ਇਸ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਤੱਕ ਪਹੁੰਚੇ, ਤਾਂ ਜੋ ਬੱਚੇ ਅਜਿਹੀ ਗਲਤੀ ਨਾ ਕਰ ਸਕਣ।